ਕਿਵੇਂ ਹਿੱਸਾ ਬਣੇ, ਫਿਲਮ ਦਾ ਸ਼ੂਟ ਚੱਲ ਰਿਹਾ ਹੈ, ਕਿਹੜੇ ਕਿਹੜੇ ਚੀਜ਼ਾਂ ਖਾਸ ਜਿਹੜੀਆਂ ਨੇ ਉਹ ਫਿਲਮ ਦੇ ਨਾਲ ਨੇ?
ਹਿੱਸਾ ਇਦਾਂ ਹੋਇਆ ਕਿ ਇਹ ਫਿਲਮ ਦੇ ਜਿਹੜੇ ਡਾਇਰੈਕਟਰ ਆ ਡਾਕੂਆਂ ਦਾ ਮੁੰਡਾ ਤਿੰਨ ਫਿਲਮ ਦੇ, ਹੈਪੀ ਰੋਡੇ, ਤੇ ਐਕਚੁਅਲੀ ਉਹਨਾਂ ਦੀ ਪਹਿਲੀ ਫਿਲਮ ਸੀਗੀ ਰੋਡੇ ਕਾਲਜ, ਹੈ ਨਾ?
ਜੀ।
ਤੇ ਰੋਡੇ ਕਾਲਜ ਦਾ ਪਹਿਲਾਂ ਮੈਂ ਹਿੱਸਾ ਸੀਗਾ ਤੇ ਉਹ 'ਚ ਇੱਕ ਤਿੰਨ ਹੀਰੋ ਸੀਗੇ ਤੇ ਇੱਕ ਜੋ ਦੀਪ ਸੀਗਾ ਕੈਰੈਕਟਰ, ਉਹ ਐਕਚੁਅਲੀ ਮੈਨੂੰ ਆਫਰ ਹੋਇਆ ਸੀ ਤੇ ਆਪਾਂ ਕੰਮ ਵੀ ਕੀਤਾ ਉੱਤੇ।
ਹੂੰ
ਬਟ ਸਡਨਲੀ ਉਹ ਚੀਜ਼ਾਂ ਕੁਝ ਹੋਈਆਂ ਕਿ ਫਿਰ ਉਹ ਫਿਲਮ ਦਾ ਹਿੱਸਾ ਨਹੀਂ ਬਣ ਪਾਇਆ, ਫਿਰ ਉਹ ਉਹਨਾਂ ਦੇ ਬੇਟੇ ਨੇ ਕੀਤਾ।
ਓਕੇ।
ਬਟ ਹੈਪੀ ਭਾਈ ਦਾ ਕਹਿਣਾ ਸੀਗਾ ਕਿ ਯਾਰ ਆਪਾਂ ਕੰਮ ਜ਼ਰੂਰ ਕਰਨਾ ਇਕੱਠੇ, ਹੈ ਨਾ? ਤੇ ਮੈਂ ਚਾਹੁੰਦਾ ਤੂੰ ਕਰੇ, ਕਿਉਂਕਿ ਤੂੰ ਬੰਬੇ ਕੰਮ ਕਰ ਰਿਹਾ ਹੈ ਨਾ ਹਿੰਦੀ ਸੀਰੀਅਲਾਂ 'ਚ, ਤੇ ਬਟ ਮੈਂ ਚਾਹੁੰਦਾ ਤੂੰ ਇੱਧਰ ਕਮ ਬੈਕ ਕਰੇ, ਵਧੀਆ ਕੰਮ ਕਰੇ, ਆਪਾਂ ਕਰਨਾ ਹੈ ਨਾ। ਮੈਂ ਕਿਹਾ ਠੀਕ ਆ ਜੀ। ਤੇ ਉਹ ਅਚਾਨਕ ਇੱਦਾਂ ਹੀ ਸਬੱਬ ਬਣੇ ਤੇ ਪਿਛਲੇ ਸਾਲ ਹੀ ਆਪਣੇ ਰੋਡੇ ਕਾਲਜ ਰਿਲੀਜ਼ ਹੋਈ ਤੇ Then ਜਿੱਦਣ ਹੀ ਪੋਸਟਰ ਪਿਆ, ਫਰਸਟ ਅਨਾਉਂਸਮੈਂਟ ਡਾਕੂਆਂ ਦਾ ਮੁੰਡਾ ਤਿੰਨ ਦੀ, ਉਸੇ ਦਿਨ ਹੀ ਮੇਰੀ ਹੈ ਨਾ ਗੱਲ ਹੋਈ ਤੇ ਕਹਿੰਦੇ ਹੁਣ ਆਪਾਂ ਡਾਕੂਆਂ ਦਾ ਮੁੰਡਾ ਤਿੰਨ ਕਰਨੀ ਆ।
ਜੀ।
ਸੋ ਇਹ ਜੋ ਮੈਨੂੰ ਫਸਟ ਟਾਈਮ ਜਦੋਂ ਉਹਨਾਂ ਦੀ ਮੇਰੀ ਗੱਲ ਹੋਈ ਤੇ ਮੈਨੂੰ ਵੀ ਖੁਸ਼ੀ ਹੋਈ ਯਾਰ, ਇੱਕ ਵੱਡੀ ਫਰੈਂਚਾਈਜ਼ੀ ਦਾ ਹਿੱਸਾ ਬਣਨ ਦੀ ਮੈਨੂੰ ਮਤਲਬ ਖੁਸ਼ੀ ਹੋਈ ਕਿ ਯਾਰ, ਕਿਉਂਕਿ ਮੈਂ ਫਿਲਮ ਨਾ ਪਹਿਲੀ ਜੋ ਫਸਟ ਇਹਦਾ First part ਆਇਆ ਸੀਗਾ ਤੇ ਮੈਂ ਬੰਬੇ ਸੀਗਾ, ਹਾਊਸਫੁੱਲ ਸੀਗਾ ਬੰਬੇ 'ਚ ਵੀ, ਤੇ ਮੈਨੂੰ ਯਾਰ ਬੜਾ ਵਧੀਆ ਲੱਗਿਆ ਕਿ ਬੰਬੇ 'ਚ ਪੰਜਾਬੀ ਇੰਡਸਟਰੀ, ਮਤਲਬ ਪੰਜਾਬੀ ਫਿਲਮ ਲਈ ਇੱਕ ਮਤਲਬ ਸਮਝ ਲਓ ਪੂਰਾ ਹਾਲ ਭਰਿਆ ਹੋਣਾ ਬਹੁਤ ਵੱਡੀ ਗੱਲ ਸੀ ਮੇਰੇ ਲਈ।
First part. ਓਕੇ, ਹਾਂਜੀ। ਹੂੰ ਹੂੰ ਹੂੰ
ਸੋ ਮੈਂ ਉਦੋਂ ਉਦੋਂ ਮੇਰੇ ਮੈਨੂੰ ਲੱਗਦਾ ਮੈਨੂੰ ਲੱਗਦਾ ਸੀਗਾ ਥੋੜ੍ਹਾ ਜਿਹਾ ਕਿ ਇੰਟਿਊਸ਼ਨ ਹੁੰਦੀ ਨਾ ਕਿ ਯਾਰੀ ਕਿ ਯਾਰ ਸ਼ਾਇਦ ਹੋ ਸਕਦਾ ਕਦੀ ਹੈ ਨਾ ਕਿ ਇੱਦਾਂ ਦੀ ਫਿਲਮ ਦਾ ਇੱਦਾਂ ਦੀ ਫਿਲਮ ਦਾ ਮੈਂ ਸੋਚਿਆ ਸੀਗਾ।
ਹੂੰ ਜੀ।
ਫਰੈਂਚਾਈਜ਼ ਤਾਂ ਉਦੋਂ ਸੈਕਿੰਡ ਵੀ ਨਹੀਂ ਆਈ ਸੀ ਉਸ ਤੋਂ ਬਾਅਦ, ਇਹ ਤਾਂ ਚਲੋ ਖੈਰ ਥਰਡ ਹੈ। ਸੋ ਮਤਲਬ ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਆ ਕਈ ਵਾਰੀ ਨਾ, ਮੈਨੂੰ ਕਈ ਵਾਰੀ ਸਿਗਨਲ ਜਾਂ ਕਾਫੀ ਟਾਈਮ ਤੋਂ ਮੈਂ ਜਦੋਂ ਮਿਊਜ਼ਿਕ ਵੀਡੀਓਜ਼ ਵੀ ਕਰਦਾ ਹੁੰਦਾ ਸੀਗਾ, ਫੋਰ ਐਗਜ਼ਾਮਪਲ ਯਾਰ ਮੰਨ ਲਓ ਕਿਸੇ ਮੰਨ ਲਓ ਨਛੱਤਰ ਗਿੱਲ ਭਾਜੀ ਹੈ ਹੈ ਨਾ ਸਿੰਗਰ, ਤੇ ਮੈਂ ਕਦੀ ਸੋਚਾਂ ਕਿ ਯਾਰ ਇਹਨਾਂ ਦਾ ਕਦੀ ਗਾਣਾ ਹੈ ਨਾ ਕਦੀ ਹੋਵੇ, ਮੈਨੂੰ ਲੱਗਦਾ ਕਿ ਹੋਊਗਾ ਸ਼ਾਇਦ, ਹੁਣ ਨਹੀਂ ਤਾਂ ਕਾਫੀ ਸਾਲਾਂ ਬਾਅਦ ਹੋ ਜਾਊਗਾ ਜਾਂ ਮਹੀਨਿਆਂ ਬਾਅਦ ਹੋ ਜਾਊਗਾ ਉਹ, ਪਤ ਪਰ ਇੱਕ ਸ਼ੋਰਿਟੀ ਹੁੰਦੀ ਹੈ ਕਿ ਸ਼ਾਇਦ ਹੋਊਗਾ, ਹੈ ਨਾ?
ਜੀ।
ਤੇ ਉਹ ਕਿਤੇ ਨਾ ਕਿਤੇ ਹੁਣ ਵੀ ਮੇਰੇ ਨਾਲ ਚੱਲਦਾ ਤੇ ਮੈਨੂੰ ਕਿਤੇ ਨਾ ਕਿਤੇ ਸੀਗੀ ਇਹ ਫਿਲਮ ਦੀ, ਤੇ ਦੇਖ ਲਓ ਅੱਜ ਮੈਂ ਹਿੱਸਾ ਵੀ ਹਾਂ ਔਰ ਮੈਨੂੰ ਬਹੁਤ ਵਧੀਆ ਲੱਗਿਆ ਤੇ ਕੰਮ ਵੀ ਬਹੁਤ ਸੋਹਣਾ ਹੋ ਰਿਹਾ। ਔਰ ਫਿਲਮ ਦੇ ਵਿੱਚ ਤੁਸੀਂ ਜੋ ਦੇਖੋਗੇ ਬਹੁਤ ਵਧੀਆ ਮੇਰਾ ਕਿਰਦਾਰ ਆ, ਬਹੁਤ ਵਧੀਆ, ਮਤਲਬ ਫਿਲਮ ਦੀ ਜਿਹੜੀ ਸਕ੍ਰਿਪਟ ਵੀ ਇਸ ਇਸ ਵਾਰੀ ਡਿਫਰੈਂਟ ਹੈ। ਜਿਹੜੀਆਂ ਪਹਿਲੀਆਂ ਦੋ ਫਰੈਂਚਾਈਜ਼ੀ ਮਤਲਬ ਫਸਟ ਐਂਡ ਸੈਕਿੰਡ ਪਾਰਟ ਹੈ, ਉਹਨਾਂ ਤੋਂ ਬਿਲਕੁਲ ਹੀ ਡਿਫਰੈਂਟ ਫਿਲਮ ਹੈ ਇਹ।
ਜੀ। ਓਕੇ।
ਚਾਹੇ ਉਹਦੀ ਕਹਾਣੀ ਹੋਵੇ, ਚਾਹੇ ਇਹਦੀਆਂ ਲੋਕੇਸ਼ਨਸ ਹੋਣ, ਕਿਰਦਾਰ, ਸਾਰੀ ਫਰੈਸ਼ ਸਟਾਰ ਕਾਸਟ ਹੈ ਫਿਲਮ ਦੀ। ਸਭ ਤੋਂ ਵੱਡੀ ਗੱਲ ਇਹ ਹੈ, ਡਾਇਰੈਕਟਰ ਤੋਂ ਲੈ ਕੇ ਐਕਟਰ ਸਾਰੇ ਜਿੰਨੇ ਵੀ ਕਰਿਊ ਆ। ਸੋ ਇਹਦਾ ਆਪਾਂ ਅਸੀਂ ਤੀਹ ਦਿਨ ਦਾ ਸਕੇਜੂਲ ਜਿਹੜਾ ਅਸੀਂ ਦੇਹਰਾਦੂਨ, ਉੱਤਰਾਖੰਡ, ਜਿੰਨੀਆਂ ਵੀ ਰਿਸ਼ੀਕੇਸ਼, ਸਾਰੀਆਂ ਲੋਕੇਸ਼ਨਸ 'ਤੇ ਉੱਥੇ ਕੀਤਾ। ਬਾਕੀ ਹੁਣ ਆਹ ਦਿਨਾਂ 'ਚ ਮੋਹਾਲੀ 'ਚ ਚੱਲ ਰਿਹਾ ਸ਼ੂਟ।
ਜੀ।
ਸੋ ਲੰਬਾ ਸਕੇਜੂਲ ਫਿਲਮ ਦਾ ਤੇ ਬਟ ਇਹ ਹੈ ਕਿ ਮਜ਼ਾ ਆ ਰਿਹਾ, ਸਾਰੀ ਟੀਮ ਨੇ ਕੰਮ ਵਧੀਆ ਆਪਣੀ ਮਿਹਨਤ ਨਾਲ, ਕਹਿੰਦੇ ਹੁੰਦੇ ਆ ਜੀ ਜਾਨ ਨਾਲ ਲੱਗੀ ਹੋਈ ਹੈ।
ਜੀ।
ਸੋ ਤੇਰਾਂ ਜੂਨ ਇਹਦੀ ਰਿਲੀਜ਼ਿੰਗ ਡੇਟ ਹੈ ਤੇ ਬਸ ਇਹੀ ਹੈ, ਰਿਜ਼ਲਟ ਉਹ ਹੈ।
ਹੂੰ ਹੂੰ ਬਿਲਕੁਲ ਨਵੀ, ਜਿਵੇਂ ਤੁਸੀਂ ਕਿਹਾ ਕਿ ਜੋ ਫਸਟ ਟਾਈਮ ਜਦੋਂ ਤੁਸੀਂ ਇਸ ਫਿਲਮ ਨੂੰ ਦੇਖਿਆ ਮੁੰਬਈ ਦੇ ਵਿੱਚ ਤਾਂ ਹਾਊਸਫੁੱਲ ਸੀ।
ਹਾਂਜੀ
ਮੈਨੂੰ ਯਾਦ ਹੈ ਕਿ ਇਹ ਪੰਜਾਬੀ ਉਹ ਫਿਲਮ ਸੀ ਜਿਹਦੇ ਫਸਟ ਡੇ I think ਇੱਕ ਕਰੋੜ ਪੈਂਤੀ ਲੱਖ ਦੇ ਕਰੀਬ ਜਿੰਨੇ ਕਮਾਏ ਸੀ, ਸਭ ਤੋਂ ਵੱਧ ਵਾਲੀ ਓਪਨਿੰਗ ਵਾਲੇ ਕੁਝ ਸੀ।
ਹਾਂਜੀ। ਕੁਛ ਓਪਨਿੰਗ ਮੈਨੂੰ ਲੱਗਦਾ ਪਹਿਲੀ, ਹਾਂਜੀ ਹਾਂਜੀ ਹਾਂਜੀ, ਪਤਾ ਨਹੀਂ ਇੱਕ ਪੈਂਤੀ ਜਾਂ ਇੱਕ ਪੈਂਹਠ, ਕੁਛ ਇੱਦਾਂ ਹੀ ਓਪਨਿੰਗ ਸੀਗੀ ਇਹਦੀ, ਔਰ ਵੱਡੀ ਗੱਲਬਾਤ ਸੀਗੀ ਪੰਜਾਬੀ ਫਿਲਮ ਵਾਸਤੇ।
ਹਾਂਜੀ, ਵੱਡੀ,
ਸੋ ਵਧੀਆ, ਅੱਜ ਇੱਦਾਂ ਦੀ ਫਿਲਮ ਦਾ ਮੈਂ ਅਗਰ ਹਿੱਸਾ ਹਾਂ ਤੇ ਮੈਨੂੰ ਔਰ ਵਧੀਆ ਦੁਬਾਰਾ ਤੋਂ ਫਿਰ ਤੋਂ ਇੱਕ ਤਰ੍ਹਾਂ ਦਾ ਕਮਬੈਕ ਹੀ ਲਾ ਲਓ ਮੇਰਾ, ਹੈ ਨਾ।
ਬਿਲਕੁਲ, ਪੰਜਾਬੀ ਇੰਡਸਟਰੀ
ਅਤੇ ਵਧੀਆ ਫਿਲਮ ਨਾਲ ਵਧੀਆ ਕਮਬੈਕ ਹੋ ਰਿਹਾ ਔਰ ਵਧੀਆ ਸਭ ਨੂੰ ਕੰਮ ਵੀ ਬਹੁਤ ਸੋਹਣਾ ਪਸ ਮਤਲਬ ਪਸੰਦ ਆਊਗਾ ਮੇਰਾ, ਕਿਉਂਕਿ ਕੰਮ ਬਹੁਤ ਸੋਹਣਾ ਹੋਇਆ ਫਿਲਮ ਦੇ ਵਿੱਚ।
ਜੀ। ਅੱਛਾ, ਕਿਵੇਂ ਦਾ ਕਰੈਕਟਰ ਸਾਨੂੰ ਦੇਖਣ ਨੂੰ ਮਿਲੇਗਾ ਤੁਹਾਡਾ, ਥੋੜਾ ਰਿਵੀਲ ਕਰ ਸਕਦੇ ਹੋ?
ਨਹੀਂ, <laughs> ਮੈਨੂੰ ਲੱਗਦਾ ਤੇਰਾਂ ਜੂਨ ਨੂੰ ਸਾਰਿਆਂ ਰਿਵੀਲ ਹੋ ਹੀ ਜਾਣਾ ਆ।
ਹੂੰ
ਮਤਲਬ ਇਹ ਸੋਚ ਲਓ ਕਿ ਮੈਂ ਜੋ ਪਹਿਲਾਂ ਨਹੀਂ ਕੀਤਾ, ਮਤਲਬ ਐਕਸ਼ਨ ਫਿਲਮਾਂ, ਅਤੇ ਇਸ ਵਾਰੀ ਐਕਸ਼ਨ ਕਰਦੇ ਹੋਏ Navi Bhangu ਹੁਣੀ ਨਜ਼ਰ ਆਉਣਗੇ ਅਤੇ ਵਧੀਆ।
ਹੂੰ ਜੀ, ਨਜ਼ਰ ਆਉ।
ਐਕਚੁਅਲੀ ਮੈਨੂੰ ਲੱਗਦਾ ਕਿ ਥੋੜ੍ਹਾ ਵੀ ਅਗਰ ਮੈਂ ਕੁਛ, ਕਿਉਂਕਿ ਮੈਨੂੰ ਮਨਾ ਵੀ ਕੀਤਾ ਹੋਇਆ ਹੈ ਨਾ ਪੂਰੀ ਟੀਮ ਨੇ ਕਿ ਵੀ ਯਾਰ ਡਾਇਰੈਕਸ਼ਨ ਟੀਮ ਵੱਲੋਂ ਵੀ, ਪ੍ਰੋਡਕਸ਼ਨ ਟੀਮ ਵੱਲੋਂ ਵੀ ਮੈਨੂੰ ਇਹ ਹੈ ਕਿ ਯਾਰ ਹੈ ਨਾ ਕੁਛ ਵੀ ਰਿਵੀਲ ਨਾ ਕੀਤਾ ਜਾਵੇ। ਤਾਂ ਅਸੀਂ ਨਾ ਕੋਈ ਪੋਸਟ ਵੀ ਸੱਚੀ ਦੱਸਾਂ ਬਹੁਤ ਸੋਚ ਸਮਝ ਕੇ ਪਾਉਂਦੇ ਹਾਂ, ਹੈ ਨਾ।
ਓਕੇ,
ਅਤੇ ਮੈਨੂੰ ਲੱਗਦਾ ਕਿ ਸ਼ਾਇਦ ਆਪਾਂ ਉਸ ਚੀਜ਼ ਨੂੰ ਥੋੜ੍ਹਾ ਜਿਹਾ ਇੱਦਾਂ ਹੀ ਰੱਖੀਏ, ਸਰਪ੍ਰਾਈਜ਼ਿੰਗ ਹੈ ਨਾ ਜ਼ਿਆਦਾ ਹੈ।
ਚਲੋ ਕੋਈ ਗੱਲ ਨਹੀਂ ਜੀ, ਅਸੀਂ ਇੰਤਜ਼ਾਰ ਕਰਾਂਗੇ ਤੇਰਾਂ ਜੂਨ ਦਾ।
ਹਾਂਜੀ, ਬਾਕੀ ਟ੍ਰੇਲਰ ਤੋਂ ਪਤਾ ਲੱਗ ਜਾਣਾ ਹੈ ਨਾ ਸਾਰੀ ਚੀਜ਼ਾਂ।
ਹੂੰ ਅੱਛਾ ਨਵੀ, ਜਿਵੇਂ ਤੁਸੀਂ ਚੀਜ਼ ਦੱਸੀ ਕਿ ਐਕਸ਼ਨ ਡਰਾਮਾ ਫਿਲਮ ਹੈ, ਹਨਾ, ਤੁਸੀਂ ਐਕਸ਼ਨ ਕਰਦੇ ਹੋਏ ਨਜ਼ਰ ਆਓਗੇ ਫਸਟ ਟਾਈਮ ਕਿਸੇ ਫਿਲਮ ਦੇ ਵਿੱਚ, ਤੁਹਾਡੇ ਨਾਲ ਦੇਵ ਇਸ ਫਿਲਮ ਦੇ ਵਿੱਚ, ਤਾਂ ਉਹਨਾਂ ਨੂੰ ਐਕਸ਼ਨ ਹੀਰੋ ਕਿਹਾ ਜਾਂਦਾ ਪੰਜਾਬੀ ਇੰਡਸਟਰੀ ਦੇ, ਉਹਨਾਂ ਦੇ ਨਾਲ ਕਿਵੇਂ ਦਾ ਐਕਸਪੀਰੀਅੰਸ ਤੁਹਾਡਾ ਚੱਲ ਰਿਹਾ ਹੈ ਕੰਮ ਨੂੰ ਲੈ ਕੇ, ਕਿੰਨਾ ਉਹ ਗਾਈਡ ਕਰ ਰਹੇ ਨੇ ਤੁਹਾਨੂੰ ਐਕਸ਼ਨ ਨੂੰ ਲੈ ਕੇ?
ਹਾਂਜੀ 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 ਹਾਂਜੀ। ਨਹੀਂ ਵਧੀਆ ਜੀ, ਉਹ ਤਾਂ ਚਲੋ ਐਕਸ਼ਨ ਹੀਰੋ ਹੀ ਹੈ ਨਾ ਪੰਜਾਬ ਦੇ, ਹੈ ਨਾ, ਅਤੇ ਉਹਨਾਂ ਦਾ ਕੰਮ ਵਧੀਆ ਸਾਰਾ ਜੀ, ਚੰਗਾ ਲੱਗ ਰਿਹਾ ਉਹਨਾਂ ਨਾਲ ਕੰਮ ਕਰਕੇ। ਹਾਂਜੀ, ਅਸੀਂ ਪਹਿਲਾਂ ਕਰ ਚੁੱਕੇ ਹਾਂ ਪਹਿਲਾਂ ਵੀ ਕੰਮ।
ਜੀ।
ਅਸੀਂ ਪਹਿਲੀ ਕੀਤੀ ਸੀ ਹਸ਼ਰ, ਬੱਬੂ ਮਾਨ, ਬੱਬੂ ਮਾਨ ਭਾਜੀ ਉਹਨਾਂ ਨਾਲ ਅਸੀਂ ਫਸਟ ਟਾਈਮ ਉਦੋਂ ਇਕੱਠੇ ਹੋਏ ਸੀ।
ਅੱਛਾ, ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ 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 ਜੀ।
ਫਿਰ ਅਸੀਂ <clears throat> ਕੀਤਾ ਸੀਗਾ ਅੱਗ ਦੇ ਕਲੀਰੇ ਪੰਜਾਬੀ ਸੀਰੀਅਲ, ਅਤੇ ਅਸੀਂ ਦੋਨੋਂ ਭਰਾ ਹੁੰਦੇ ਉਹਦੇ 'ਚ, ਦੋਨੋਂ ਹੀ ਇੱਦਾਂ ਹੀਰੋ ਸੀਗੇ ਉਹ ਸੀਰੀਅਲ ਦੇ।
ਓਕੇ। ਹੂੰ
ਉਹ ਗੱਲ ਹੈਗੀ ਆ ਦੋ ਹਜ਼ਾਰ ਅੱਠ ਨੌ ਦੀ ਗੱਲ ਆ।
ਜੀ।
ਹਸ਼ਰ ਅਸੀਂ ਦੋ ਹਜ਼ਾਰ ਸੱਤ 'ਚ ਕੀਤੀ ਸੀਗੀ ਅਤੇ ਅੱਜ ਦੇਖ ਲਓ, ਅੱਜ ਮੈਨੂੰ ਲੱਗਦਾ ਪੰਦਰਾਂ ਅਠਾਰਾਂ ਸਾਲ, ਪੰਦਰਾਂ ਸੋਲਾਂ ਸਾਲ ਬਾਅਦ ਅਸੀਂ ਫਿਰ ਤੋਂ ਸਾਡਾ ਸਬੱਬ ਬਣਿਆ ਕਿ ਅਸੀਂ ਇਕੱਠੇ ਕੰਮ ਕਰ ਰਹੇ ਹਾਂ ਔਰ ਵਧੀਆ ਲੱਗ ਰਿਹਾ।
ਹੂੰ ਸਭਾ ਜੀ,
ਔਰ ਇਹ ਕੈਮਿਸਟਰੀ ਬਹੁਤ ਪਸੰਦ ਆਊਗੀ ਸਿਨੇਮਾ 'ਚ ਲੋਕਾਂ ਨੂੰ, ਕਿਉਂਕਿ ਫਸਟ ਮਤਲਬ ਇੱਕ ਤਰ੍ਹਾਂ ਦੇ ਅੱਜ ਦੀ ਜਿਹੜੀ ਉਸ ਟਾਈਮ ਜਨਰੇਸ਼ਨ ਹੁੰਦਾ ਨਾ ਕਿ ਚੇਂਜ ਉਹ ਥੋੜ੍ਹਾ ਵੀ ਆਉਂਦਾ ਆ।
ਲੋਕਾਂ ਨੂੰ ਜੀ,
ਹੁਣ ਅੱਜ ਦੀ ਜਨਰੇਸ਼ਨ ਇੱਕ ਹੋਰ ਜੁੜ ਗਈ ਹੈ ਦੇਵ ਭਾਈ ਉਹਨਾਂ ਦੀ ਫਿਲਮਾਂ ਨਾਲ, ਅਤੇ ਮੇਰੀ ਵੀ ਚਲੋ ਇੱਕ ਇੱਕ ਅੱਡ ਆਡੀਅੰਸ ਆ, ਜਾਂ ਪੰਜਾਬੀ ਮਿਊਜ਼ਿਕ ਤੋਂ ਲੈ ਕੇ ਹੁਣ ਫਿਲਮਾਂ 'ਚ ਇੱਕ ਅੱਡ ਹੋਊਗੀ, ਕਿਉਂਕਿ ਮੈਂ ਜੋ ਪਿੱਛੇ ਫਿਲਮਾਂ ਕੀਤੀਆਂ ਇੱਕ ਉਹ ਅੱਡ ਆਡੀਅੰਸ ਮੇਰੇ ਨਾਲ ਜੁੜੀ ਹੋਈ ਹੈ।
ਆਡੀਅੰਸ
ਉਹਨਾਂ ਨੂੰ ਇੱਕ ਐਕਸ਼ਨ ਕਰਦੇ ਹੋਏ ਔਰ ਉਹ ਦੇਵ ਭਾਈ ਉਹਨਾਂ ਨਾਲ ਤੋਂ ਇੱਕ ਕੈਮਿਸਟਰੀ ਵੀ ਵਧੀਆ ਲੱਗੂਗੀ ਉਹਨਾਂ ਨੂੰ।
ਜੀ।